ਦੋਸਤੋ, ਜਦੋਂ ਤੁਸੀਂ ਏਅਰਲਾਈਨਸ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਤੁਹਾਨੂੰ ਕੁਝ ਸਰਪ੍ਰਾਈਜ਼ ਚੀਜ਼ਾਂ ਮਿਲਦੀਆਂ ਨੇ। ਕਈ ਵਾਰ ਕਈ ਵੀਰਾਂ ਦੇ ਨਾਲ ਇੱਦਾਂ ਹੋਇਆ ਹੋਣਾ ਵੀ ਤੁਹਾਡੇ ਬੈਗ ਦੇ ਵਿੱਚੋਂ ਸਮਾਨ ਹੀ ਨਹੀਂ ਲੱਭਿਆ, ਫਿਰ ਤੁਸੀਂ ਸੋਚਿਆ ਉਹ ਤਾਂ ਸਮਾਨ ਸ਼ਾਇਦ ਆਪਾਂ ਨੇ ਪਾਇਆ ਹੀ ਨਹੀਂ ਹੋਣਾ, ਪਰ ਤੁਸੀਂ ਇਹ ਸੋਚ ਕੇ ਗੱਲ ਨੂੰ ਟਾਲ ਦਿੰਦੇ ਹੋ। ਪਰ ਇੱਥੇ ਇੱਕ ਵੀਡੀਓ ਵਾਇਰਲ ਹੋ ਰਹੀ ਆ, ਬਾਹਰਲੇ ਮੁਲਕ ਦੀ ਕਿਸੇ ਏਅਰਲਾਈਨ ਦੀ ਇਹ ਵੀਡੀਓ ਆ। ਜਦੋਂ ਲਗੇਜ ਲੈ ਜਾਏ ਜਾਂਦੇ ਨੇ, ਜਹਾਜ਼ ਦੇ ਵਿੱਚ ਉਹਨਾਂ ਨੂੰ ਰੱਖਿਆ ਜਾਂਦਾ, ਤਾਂ ਇੱਦਾਂ ਉਹਨਾਂ ਦੇ ਵਿੱਚੋਂ ਕੁਝ ਕਰਮਚਾਰੀ ਸਮਾਨ ਨੂੰ ਕੱਢ ਲੈਂਦੇ ਨੇ, ਜੋ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਵੀਡੀਓ ਸੋਸ਼ਲ ਮੀਡੀਆ 'ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇਸ ਵੀਡੀਓ ਦੇ ਵਿੱਚ ਇੱਕ ਕਰਮਚਾਰੀ ਆਪਣੀ ਏਅਰਲਾਈਨ ਦੇ ਵਿੱਚ ਜਿੱਥੇ ਲਗੇਜ ਰੱਖੇ ਜਾਂਦੇ ਨੇ, ਉੱਥੇ ਸਮਾਨ ਦੀ ਚੋਰੀ ਕਰਦਾ ਹੋਇਆ ਦਿਖਾਈ ਦੇ ਰਿਹਾ ਹੈ। ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਜੋ ਸਮਾਨ ਸੀਟੀ ਸਕੈਨ ਵਗੈਰਾ ਦੇ ਵਿੱਚ ਨਹੀਂ ਸਕੈਨ ਹੋ ਸਕਿਆ ਤਾਂ ਉਹਨਾਂ ਦੀ ਚੈਕਿੰਗ ਕਰ ਰਿਹਾ ਹੈ ਇਹ ਭਾਈ। ਤੁਹਾਡੇ ਕੀ ਵਿਚਾਰ ਨੇ ਦੋਸਤੋ, ਕੀ ਇਹ ਚੈਕਿੰਗ ਕਰ ਰਿਹਾ ਹੈ ਜਾਂ ਫਿਰ ਇਹ ਚੋਰੀ ਕਰਨ ਦਾ ਇਰਾਦੇ ਨਾਲ ਬੈਗਾਂ ਨੂੰ ਖੋਲ੍ਹ ਰਿਹਾ ਹੈ? ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਹਰ ਇੱਕ ਦੇ ਕੋਲ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।